Emergency ਫਿਲਮ ਨੂੰ ਲੈ ਕੇ ਪੰਜਾਬ ਦੇ ਵਿੱਚ ਖਾਸਾ ਹਾਹਾਕਾਰ ਮੱਚਿਆ ਹੋਇਆ ਔਰ ਖਾਸ ਕਰਕੇ Emergency ਫਿਲਮ ਦੇ ਉੱਤੇ ਕੰਗਨਾ ਰਣੌਤ ਦਾ ਇੱਕ ਵੱਡਾ ਬਿਆਨ ਹੁਣ ਦੁਬਾਰਾ ਸਾਹਮਣੇ ਆਇਆ। ਸਾਫ਼ ਤੌਰ ਤੇ ਜਿੱਥੇ ਕੰਗਨਾ ਰਣੌਤ ਇਹ ਬਿਆਨ ਦੇ ਰਹੇ ਸੀ ਕਿ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ, ਰੇਪ ਦੀਆਂ ਧਮਕੀਆਂ ਮਿਲ ਰਹੀਆਂ, ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ, ਉੱਥੇ ਹੁਣ ਇਹ ਵੀ ਕਿਹਾ ਗਿਆ ਕਿ Censor Board ਨੂੰ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ, ਜਿਸ ਵਾਸਤੇ ਫਿਲਮ ਜਿਹੜੀ ਹੈ ਉਹ ਅੱਗੇ ਨਹੀਂ ਵੱਧ ਪਾ ਰਹੀ, ਫਿਲਮ ਦੀ ਜਿਹੜੀ ਅਗਲੀ ਪ੍ਰੋਸੈਸ ਹੈ ਉਹ ਪੂਰੀ ਨਹੀਂ ਹੋ ਪਾ ਰਹੀ। ਇਸ ਮਾਮਲੇ ਨੂੰ ਲੈ ਕੇ ਚਿੰਤਾ ਜਤਾਈ ਹੈ ਕੰਗਨਾ ਰਣੌਤ ਨੇ। ਜਿੱਥੇ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਬੜੀਆਂ ਜਥੇਬੰਦੀਆਂ ਨੇ, ਜਿਨ੍ਹਾਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੀ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਦੇ ਵੱਲੋਂ ਵੀ ਦਾਅਵਾ ਕੀਤਾ ਗਿਆ ਕਿ ਕੰਗਨਾ ਰਣੌਤ ਦੀ ਮੂਵੀ ਨਹੀਂ ਚੱਲਣ ਦਿੱਤੀ ਜਾਵੇਗੀ ਪੰਜਾਬ ਦੇ ਵਿੱਚ। ਦੂਜੇ ਪਾਸੇ ਜਸਬੀਰ ਸਿੰਘ ਰੋਡੇ ਨੇ ਲੰਘੇ ਕੱਲ੍ਹ ਇਹ ਦਾਅਵਾ ਕੀਤਾ ਕਿ ਕੰਗਨਾ ਰਣੌਤ ਦੀ ਇਹ ਮੂਵੀ ਪੰਜਾਬ ਦੇ ਵਿੱਚ ਨਹੀਂ ਚੱਲਣ ਦਿੱਤੀ ਜਾਵੇਗੀ, ਗਲਤ ਤੱਥ ਪੇਸ਼ ਕੀਤੇ ਗਏ ਨੇ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਛਵੀ ਗਲਤ ਤਰੀਕੇ ਦੇ ਨਾਲ ਪੇਸ਼ ਕੀਤੀ ਗਈ। ਇਸ ਗੱਲ ਦਾ ਜਿਹੜਾ ਉਹ ਦਾਅਵਾ ਜਸਬੀਰ ਸਿੰਘ ਰੋਡੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਥੀਆਂ ਨੇ ਕੀਤਾ ਸੀ ਲੰਘੇ ਕੱਲ੍ਹ। ਖੈਰ, ਇਸ ਮਾਮਲੇ ਨੂੰ ਲੈ ਕੇ ਕੰਗਨਾ ਰਣੌਤ ਨੇ ਵੀ ਹੁਣ ਆਪਣਾ ਪੱਖ ਪੇਸ਼ ਕੀਤਾ। ਕੰਗਨਾ ਰਣੌਤ ਦਾ ਕਹਿਣਾ ਹੈ ਕਿ Censor Board ਨੂੰ ਧਮਕੀਆਂ ਆ ਰਹੀਆਂ ਨੇ, ਮੈਨੂੰ ਧਮਕੀਆਂ ਆ ਰਹੀਆਂ ਨੇ, ਬੜੀ ਹੱਦ ਤੱਕ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਜਦੋਂ ਧਮਕੀ ਵਾਲੀ ਗੱਲ ਸਾਹਮਣੇ ਆਉਂਦੀ ਹੈ ਨਾ, ਤਾਂ ਸਵਾਲ ਇਹ ਖੜਦਾ ਹੈ ਕਿ ਧਮਕੀਆਂ ਦੇ ਕੌਣ ਰਿਹਾ ਹੈ? ਕੀ ਧਮਕੀਆਂ ਸਿੱਖ ਕੌਮ ਦੇ ਰਹੀ ਹੈ? ਕੀ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ? ਵੱਡਾ ਸਵਾਲ ਤਾਂ ਇਹ ਹੈ, ਕੰਗਨਾ ਰਣੌਤ ਇਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਕਿਹਨੂੰ ਟਾਰਗੇਟ ਕਰਦੀ ਪਈ ਹੈ? ਖੈਰ, ਇਹਨਾਂ ਮਸਲਿਆਂ ਦੇ ਆਧਾਰ ਦੇ ਉੱਤੇ ਕੰਗਨਾ ਰਣੌਤ ਦਾ ਇੱਕ ਨਵਾਂ ਬਿਆਨ ਸਾਹਮਣੇ ਆਇਆ, ਕੀ ਬੋਲੀ ਹੈ, ਆਓ ਸੁਣਦੇ ਹਾਂ।
कई तरह की अफवाहें उड़ रही हैं कि हमारी फिल्म Emergency को Censor सर्टिफिकेट मिल गया है। It is not true. In fact हमें हमारी फिल्म क्लियर हो गई थी, लेकिन उसकी सर्टिफिकेशन रोक ली गई है क्योंकि बहुत ज़्यादा धमकियां आ रही हैं जान से मार देने की और Censor वालों को बहुत ज़्यादा धमकियां आ रही हैं। तो हम पे ये प्रेशर है कि मिसेस गांधी के असैसिनेशन ना दिखाएं, भिंडरांवाला को ना दिखाएं, punjab राइट्स ना दिखाएं। I don't know कि फिर क्या दिखाएं, कि क्या क्या हुआ कि फिल्म अचानक से ब्लैकआउट हो जाती है। So this is unbelievable time for me and I am very sorry for the state of things in this country.